ਮਤੇ ਨੂੰ ਲੈ ਕੇ, ਏਕਤਾ ਵਾਲੇ ਮਤੇ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਦੀ ਵੱਡੀ ਮੀਟਿੰਗ ਹੈ। ਇਸ ਦੇ ਵਿੱਚ ਪੰਜਾਬ ਦੇ ਜਿਹੜੇ ਵੱਡੇ ਕਿਸਾਨ ਲੀਡਰ ਨੇ ਉਹ ਨਜ਼ਰ ਆਉਣਗੇ। ਇਹਨਾਂ ਦੇ ਵਿੱਚ ਨਾਮ ਬਹੁਤ ਸਾਰੇ ਨੇ, ਮੈਂ ਅੱਗੇ ਦੱਸਾਂਗਾ, ਪਰ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਸ਼ੰਭੂ ਖਨੌਰੀ ਤੇ SKM ਦੇ ਵਿਚਾਲੇ ਹੋਣੀ ਹੈ। ਸ਼ੰਭੂ ਮੋਰਚਾ, ਖਨੌਰੀ ਮੋਰਚਾ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਉਹਨਾਂ ਦੇ ਵਿਚਾਲੇ ਦੋਵੇਂ ਫੋਰਮਾਂ ਦੀ SKM ਦੇ ਨਾਲ ਪਾਤੜਾਂ ਦੇ ਵਿੱਚ ਬੈਠਕ ਹੋਵੇਗੀ। SKM ਦੀ ਛੇ ਮੈਂਬਰੀ ਤਾਲਮੇਲ ਕਮੇਟੀ ਦੇ ਨਾਲ ਮੀਟਿੰਗ ਹੈ। ਦੋਵੇਂ ਫੋਰਮਾਂ ਦੇ ਪੰਜ ਪੰਜ ਕਿਸਾਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਪਹਿਲਾਂ ਪੰਦਰਾਂ ਜਨਵਰੀ ਨੂੰ ਪਟਿਆਲਾ ਦੇ ਵਿੱਚ ਬੈਠਕ ਸੱਦੀ ਗਈ ਸੀ। ਖਨੌਰੀ ਮੋਰਚੇ ਦੇ ਆਗੂਆਂ ਨੇ ਅਪੀਲ ਕੀਤੀ ਕਿ ਮੀਟਿੰਗ ਨੂੰ ਪਹਿਲਾਂ ਕੀਤਾ ਜਾਵੇ, ਪੰਦਰਾਂ ਨਹੀਂ ਤੇਰਾਂ ਨੂੰ ਸੱਦ ਲਓ। ਤਾਂ ਅੱਜ ਲੋਹੜੀ ਦਾ ਦਿਨ ਹੈ, ਲੋਹੜੀ ਦਾ ਤਿਉਹਾਰ ਦਾ ਦਿਨ ਹੈ, ਬਾਵਜੂਦ ਇਸ ਦੇ ਇਹ ਮੀਟਿੰਗ ਸੱਦੀ ਗਈ ਹੈ। ਹੁਣ ਤੋਂ ਥੋੜੀ ਦੇਰ ਦੇ ਵਿੱਚ ਗਿਆਰਾਂ ਵਜੇ ਦੇ ਨੇੜੇ ਇਹ ਮੀਟਿੰਗ ਹੋਣ ਜਾ ਰਹੀ ਹੈ। ਪਾਤੜਾਂ ਦੇ ਵਿੱਚ ਮੰਥਨ ਹੋਵੇਗਾ। SKM ਦੀ ਛੇ ਮੈਂਬਰੀ ਕਮੇਟੀ ਪਹੁੰਚੇਗੀ। SKM ਦੀ ਛੇ ਮੈਂਬਰੀ ਕਮੇਟੀ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ ਜਿਹੜੇ ਆਗੂ ਨੇ ਉਹ ਸ਼ਾਮਲ ਹੋਣਗੇ। ਇਸ ਦੇ ਨਾਲ ਹੀ ਚੰਦਰ ਸ਼ੇਖਰ ਯੁੱਧਵੀਰ ਵੀ ਪਹੁੰਚਣਗੇ ਇਸ ਮੀਟਿੰਗ ਦੇ ਵਿੱਚ। ਤਾਂ ਛੇ ਮੈਂਬਰੀ ਕਮੇਟੀ SKM ਦੀ ਜਿਹੜੀ ਹੋਵੇਗੀ। ਦੂਜੇ ਪਾਸੇ ਪੰਜ ਲੀਡਰ ਸ਼ੰਭੂ ਮੋਰਚੇ ਦੇ ਤੇ ਪੰਜ ਲੀਡਰ ਖਨੌਰੀ ਮੋਰਚੇ ਦੇ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਹਾਲਾਂਕਿ ਉਹ ਪੰਜ ਪੰਜ ਕਿਹੜੇ ਲੀਡਰ ਨੇ ਉਹਨਾਂ ਦੇ ਨਾਮ ਦਾ ਅੱਜ ਤੱਕ ਖੁਲਾਸਾ ਜਾਂ ਜਾਣਕਾਰੀ ਨਹੀਂ ਦਿੱਤੀ ਗਈ ਹੈ, ਪਰ ਦੂਜੇ ਪਾਸੇ ਛੇ ਆਗੂਆਂ ਦੇ ਵੱਲੋਂ ਜ਼ਰੂਰ ਇਸ ਮੰਥਨ ਦੇ ਵਿੱਚ ਹਿੱਸਾ ਲਿਆ ਜਾਏਗਾ ਜੋ SKM ਨੂੰ ਰਿਪਰੈਜ਼ੈਂਟ ਕਰਨਗੇ। ਰਾਕੇਸ਼ ਟਿਕੈਤ ਇਸ ਦੇ ਵਿੱਚ ਨਹੀਂ ਹੋਣਗੇ। ਛੇ ਮੈਂਬਰੀ ਕਮੇਟੀ ਦੇ ਵਿੱਚ ਰਾਕੇਸ਼ ਟਿਕੈਤ ਦੀ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਨਗੇ ਯੁੱਧਵੀਰ, ਉਹਨਾਂ ਦੇ ਵੱਲੋਂ ਮੰਥਨ ਦੇ ਵਿੱਚ ਹਿੱਸਾ ਲਿਆ ਜਾਵੇਗਾ। ਯੁੱਧਵੀਰ, ਡਾਕਟਰ ਦਰਸ਼ਨਪਾਲ, ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਚੰਦਰ ਸ਼ੇਖਰ ਤੇ ਰਮਿੰਦਰ ਪਟਿਆਲਾ, ਇਹ ਛੇ ਆਗੂਆਂ ਦਾ ਵਫਦ ਹੈ ਜਿਹੜਾ SKM ਵਾਲੇ ਪਾਸੇ ਤੋਂ ਏਕਤਾ ਮਤੇ ਦੇ ਉੱਤੇ ਮੰਥਨ ਕਰੇਗਾ। ਸ਼ੰਭੂ ਤੇ ਖਨੌਰੀ ਤੋਂ ਕੌਣ-ਕੌਣ ਪਹੁੰਚਦਾ ਹੈ ਉਹ ਦੇਖਣਾ ਹੋਏਗਾ। ਉਮੀਦ ਕੀਤੀ ਜਾ ਰਹੀ ਹੈ ਕਿ ਸਰਵਨ ਸਿੰਘ ਪੰਧੇਰ, ਅਭਿਮਨਿਊ ਕੋਹਾੜ, ਕਾਕਾ ਕੋਟੜਾ, ਮਨਜੀਤ ਰਾਏ, ਸੁਰਜੀਤ ਫੂਲ ਇਹ ਵੀ ਸਾਰੇ ਜ਼ਰੂਰ ਨਜ਼ਰ ਆਉਣਗੇ। ਸਿੱਧਾ ਰੁਖ ਕਰਦੇ ਹਾਂ ਅਸੀਂ Khanauri border ਦਾ। ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਮਨਪ੍ਰੀਤ ਚਾਹਲ, ਉਹਨਾਂ ਦਾ ਰੁਖ ਕਰਾਂਗੇ ਔਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਾਹੌਲ ਕੀ ਹੈ ਤੇ ਦੂਜੇ ਪਾਸੇ ਕੌਣ-ਕੌਣ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਮਨਪ੍ਰੀਤ, ਸ਼ੁਰੂਆਤ ਕਰਦੇ ਹਾਂ। ਠੰਡ ਦਾ ਮੌਸਮ ਹੈ, ਲੋਹੜੀ ਦਾ ਤਿਉਹਾਰ ਹੈ। ਇੱਕ ਤਾਂ ਦੱਸੋ ਕਿ ਲੋਹੜੀ ਦੇ ਤਿਉਹਾਰ ਦੇ ਦਿਨ ਵੀ ਕੀ ਉਸੇ ਤਰੀਕੇ ਨਾਲ ਉਤਸ਼ਾਹ ਜਾਂ ਉਸੇ ਤਰੀਕੇ ਨਾਲ ਜਮਾਵੜਾ ਕਿਸਾਨਾਂ ਦਾ ਨਜ਼ਰ ਆ ਰਿਹਾ? ਦੂਜਾ ਪੁਆਇੰਟ, ਜਿਹੜੇ ਪੰਜ ਪੰਜ ਲੀਡਰਾਂ ਨੇ ਹਿੱਸਾ ਲੈਣਾ ਅੱਜ ਖਨੌਰੀ ਤੇ ਸ਼ੰਭੂ ਬਾਰਡਰ ਵਾਲੇ, ਉਹ ਨਾਮ ਕਲੀਅਰ ਹੋਏ ਨੇ ਕਿ ਕੌਣ-ਕੌਣ ਜਾ ਰਿਹਾ ਹੈ ਪਾਤੜਾਂ SKM ਦੇ ਨਾਲ ਮੀਟਿੰਗ ਕਰਨ ਦੇ ਲਈ?
ਬਿਲਕੁਲ, ਸਭ ਤੋਂ ਪਹਿਲਾਂ ਗੌਰਵ, ਲੋਹੜੀ ਦਾ ਤਿਉਹਾਰ ਆ, ਸਭ ਨੂੰ ਬਹੁਤ-ਬਹੁਤ ਮੁਬਾਰਕਾਂ। news eighteen ਦੇ ਸਾਰੇ ਦਰਸ਼ਕਾਂ ਨੂੰ ਲੋਹੜੀ ਦੇ ਤਿਉਹਾਰ ਦੀ ਬਹੁਤ-ਬਹੁਤ ਮੁਬਾਰਕਾਂ। ਦੂਸਰੀ ਗੱਲ, ਅੱਜ ਮੌਸਮ ਸਾਫ਼ ਹੈ ਖਨੌਰੀ ਦੇ ਵਿੱਚ ਤੇ ਇਸ ਦਾ ਮਤਲਬ ਹੈ ਕਿ ਪਾਤੜਾਂ ਦੇ ਵਿੱਚ ਜਿਹੜੀ ਅੱਜ ਇੱਕ ਅਹਿਮ ਮੀਟਿੰਗ ਹੋਣੀ ਆ ਉਸ ਦੇ ਵਿੱਚ ਵੀ ਕਈ ਚੀਜ਼ਾਂ ਬੜੀਆਂ ਸਾਫ਼ ਹੋਣਗੀਆਂ, ਕਿਉਂਕਿ ਮੌਸਮ ਸਾਫ਼ ਹੋਣ ਦਾ ਭਾਵ ਹੈ ਕਿ ਚੀਜ਼ਾਂ ਸਾਫ਼ ਦਿਖਾਈ ਦੇ ਰਹੀਆਂ ਨੇ। ਬੀਤੇ ਦਿਨਾਂ ਇਸ ਜਗ੍ਹਾ ਦੇ ਉੱਤੇ ਹੀ ਕਰੀਬ ਰਾਤ ਗਿਆਰਾਂ ਵਜੇ ਤੱਕ ਮੀਟਿੰਗ ਚੱਲੀ ਹੈ ਤੇ ਜਿਹੜੇ ਕਿਸਾਨ ਆਗੂ ਇਸ ਜਗ੍ਹਾ ਦੇ ਉੱਤੇ ਮੌਜੂਦ ਸਨ ਉਹਨਾਂ ਵੱਲੋਂ ਫਿਲਹਾਲ ਵੀ ਇਹ ਹੁਣ ਤੱਕ ਨਹੀਂ ਦੱਸਿਆ ਜਾ ਰਿਹਾ ਕਿ ਕਿਹੜੇ-ਕਿਹੜੇ ਆਗੂ ਉਸ ਜਗ੍ਹਾ ਦੇ ਉੱਤੇ ਪਹੁੰਚਣਗੇ, ਮੀਟਿੰਗ ਜਿਹੜੀ ਪਾਤੜਾਂ ਦੇ ਵਿੱਚ ਹੋਏਗੀ। ਦੂਜੇ ਪਾਸੇ ਜਿਹੜੀ ਗਿਣਤੀ ਆ ਉਸ ਦੇ ਵਿੱਚ ਵਾਧਾ ਹੋ ਸਕਦਾ। ਪਹਿਲਾਂ ਸੀਗਾ ਕਿ ਪੰਜ ਪੰਜ ਮੈਂਬਰ ਦੋਨੇ ਪਾਸਿਓਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਤੇ ਖਨੌਰੀ ਮੋਰਚੇ ਵੱਲੋਂ ਜਾਣਗੇ, ਲੇਕਿਨ ਇਸ ਜਿਹੜੀ ਗਿਣਤੀ ਆ ਇਸ ਦੇ ਵਿੱਚ ਵਾਧਾ ਹੋਏਗਾ। ਸਾਡੇ ਨਾਲ ਹਰਦੋ ਝੰਡੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਗਿਣਤੀ ਦੇ ਵਿੱਚ ਵਾਧਾ ਹੋਏਗਾ ਹੁਣ, ਕਿਉਂਕਿ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ, ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ ਸਾਹਮਣੇ ਵੀ ਤੁਸੀਂ ਨਾਮ ਤਾਂ ਦੱਸ ਨਹੀਂ ਰਹੇ ਹੈਗੇ, ਕਾਰਨ ਕੀ ਹੈ? ਪਹਿਲਾਂ ਸਭ ਤੋਂ ਪਹਿਲਾਂ ਨਾਮ ਨਾ ਦੱਸਣ ਦਾ ਕਾਰਨ ਕੀ ਹੈ?
ਨਹੀਂ, ਨਾ ਨਾ ਦੱਸਣ ਦਾ ਕੋਈ ਕਾਰਨ ਨਹੀਂਗਾ। ਜਿਸ ਤਰ੍ਹਾਂ ਤੁਸੀਂ ਕਿਹਾ ਮੌਸਮ ਸਾਫ਼ ਆ, ਸਾਨੂੰ ਲੱਗਦਾ ਕਿ ਜਿਹੜਾ ਮੌਸਮ ਜਿਹੜਾ ਸਾਫ਼ ਹੋ ਰਿਹਾ। ਮੈਂ ਤੇ ਪਿਛਲੇ ਦੋ ਦਿਨ ਜਿਸ ਦਿਨ ਸਾਡੇ ਸਾਥੀ ਆਏ ਸੀ, ਮੈਂ ਉਸ ਦਿਨ ਕਿਹਾ ਸੀਗਾ ਮਾਹੌਲ ਜਿਹੜਾ ਵਾ ਹੌਲੀ ਹੌਲੀ ਜਿਹੜਾ ਵਾ ਉਹ ਏਕਤਾ ਵਾਲੇ ਪਾਸੇ ਨੂੰ ਵੱਧ ਰਿਹਾ ਵਾ, ਔਰ ਮੈਨੂੰ ਲੱਗਦਾ ਕਿ ਇੱਕ ਵੱਡੀ ਏਕਤਾ ਹੋਣ ਤੋਂ ਬਾਅਦ ਜਿਹੜਾ ਮੋਰਚਾ ਵਾ ਵੱਡੇ ਰੂਪ ਵਿੱਚ ਜਿਹੜਾ ਆਪਣਾ ਸੰਘਰਸ਼ ਜਿਹੜਾ ਹੋਰ ਤੇਜ਼ ਕਰੂਗਾ। ਆਗੂਆਂ ਨਾਂ ਦੱਸਣ ਦੀ ਗੱਲ ਨਹੀਂ, ਦੋ ਤੇ ਆਪਾਂ ਸਾਹਮਣੇ ਖੜੇ ਤੁਹਾਡੇ, ਇਹ ਜਾਵਾਂਗੇ, ਇੰਦਰਜੀਤ ਕੋਟਬੁੱਢਾ ਜੀ ਜਾਣਗੇ, ਮੈਨੂੰ ਕੁਹਾੜ ਜਾਊਗਾ, ਇਸ ਤਰ੍ਹਾਂ ਕਰਕੇ ਮਤਲਬ ਪੰਜ ਤੋਂ ਛੇ ਲੋਕ ਜਿਹੜੇ ਆ ਉਹ ਜਾ ਸਕਦੇ ਆ। ਹੁਣ dallewal ਸਾਹਿਬ ਕੋਲ ਕਰੀ ਮੈਂ ਜਾ ਰਿਹਾ ਵਾਂ ਤੇ ਕੋਈ ਜੋ ਉਹਨਾਂ ਵੱਲੋਂ ਕੋਈ ਸਪੈਸ਼ਲ ਨਾਂ ਦੱਸਿਆ ਗਿਆ ਉਹ ਆਪਾਂ ਐਡ ਕਰਾਂਗੇ ਵਿੱਚ ਕੀ ਨਾਲ ਦਾ। ਇਸ ਕਰਕੇ ਆਪਾਂ ਨਹੀਂ ਤਾਂ ਕੋਈ ਨਾਂ ਦੀ ਇਹਦੀ ਇਹੋ ਜਿਹੀ ਗੱਲ ਨਹੀਂ। ਜਦੋਂ ਜਾਣਾ ਆਪਾਂ ਕਹਿਤਾ ਕੱਲ ਕਿ ਸਾਡੇ ਪੰਜ ਜਾਂ ਛੇ ਮੈਂਬਰ ਜਾਣਗੇ, ਪੰਜ ਜਾਂ ਛੇ ਮੈਂਬਰ ਕੇਐਮ ਦੇ ਜਾਣਗੇ। ਔਰ ਅੱਜ ਸਵੇਰੇ ਡਾਕਟਰ ਦਰਸ਼ਨਪਾਲ ਜੀ ਦਾ ਵੀ ਫੋਨ ਮੈਨੂੰ ਆਇਆ ਸੀਗਾ। ਸੋ ਮੈਨੂੰ ਲੱਗਦਾ ਕਿ ਜਿਹੜਾ ਕਿਤੇ ਮਾਹੌਲ ਆ ਜਿਹੜਾ ਏਕਤਾ ਵਾਲਾ ਜਿਹੜਾ ਵਾ, ਉਹ ਜੋ ਸਰਕਾਰ ਜਿੱਤੇ ਲਾਉਂਦੀ ਸੀ ਸਵਾਲੀਆ ਨਿਸ਼ਾਨ, ਕਿਸਾਨ ਜਥੇਬੰਦੀਆਂ ਇੱਕ ਨਹੀਂ ਆ, ਉਹਦਾ ਜਵਾਬ ਜਿਹੜਾ ਵਾ ਅੱਜ ਪੂਰਨ ਪਹਿਲਾਂ ਹੀ ਮਿਲ ਚੁੱਕਾ ਵਾ, ਲੇਕਿਨ ਅੱਜ ਪੂਰਨ ਰੂਪ ਤੇ ਜਿਹੜਾ ਵਾ ਉਹ ਮਿਲਣਾ ਮਿਲੂਗਾ ਜ਼ਰੂਰ।
dallewal ਸਭ ਤੋਂ ਲਾਸਟ ਜਿਹੜੀ ਟਿਕ ਕਰਵਾਇਆ ਜਾਏਗਾ ਲਿਸਟ ਦੇ ਉੱਤੇ ਜਿਹੜੇ ਜਿਹੜੇ ਨਾਮ ਜਾ ਰਹੇ ਨੇ ਇਸ ਬਾਬਤ?
ਦੇਖੋ, ਅੱਜ ਜਿਹੜੇ ਸਾਡੇ ਮਹਾਨ ਯੋਧੇ ਅਠਤਾਲੀਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਚਲੇ ਗਏ ਆ, ਮੈਨੂੰ ਲੱਗਦਾ ਕਿ ਉਹਨਾਂ ਦੀ ਭਾਵਨਾ ਜਿਹੜੀ ਆ ਉਹ ਲੈਣੀ ਬਹੁਤ ਜ਼ਰੂਰੀ ਆ। ਭਾਵੇਂ ਕਿ ਉਹ ਨਹੀਂ ਜ਼ਿਆਦਾ ਬੋਲ ਸਕਦੇ, ਨਹੀਂ ਇੰਨੀ ਉਹਨਾਂ ਕੋਲ ਹਿੰਮਤ ਹੈਗੀ, ਲੇਕਿਨ ਆਪਾਂ ਆਪਣੀ ਰਿਪੋਰਟ ਦੇ ਕੇ ਉਹਨਾਂ ਨੂੰ ਉਹ ਜ਼ਰੂਰ ਉਹਨਾਂ ਨੂੰ ਦੱਸਦੇ ਵੀ ਆਹ ਕੰਮ ਆਪਾਂ ਕਰ ਰਹੇ ਹਾਂ ਅੱਜ। ਔਰ ਉਸ ਤੋਂ ਬਾਅਦ ਜਿਹੜਾ ਵਾ ਕੋਈ ਅਗਰ ਇੱਕ ਅੱਧੀ ਉਹਨਾਂ ਕੋਈ ਚੀਜ਼ ਵਿੱਚ ਜੋੜਨੀ ਹੁੰਦੀ ਆ ਤਾਂ ਉਹ ਉਨੀ ਕੁ ਆਪਣੀ ਹਿੰਮਤ ਜਟਾ ਕੇ ਉਹ ਦੱਸਦੇ ਨੇ। ਤੇ ਮੈਨੂੰ ਲੱਗਦਾ ਕਿ ਫਾਈਨਲ ਜਿਹੜਾ ਵਾ ਇੱਕ ਵਾਰੀ ਬਸ ਹੁਣ ਆਪਾਂ ਜਾਣ ਦੀ ਤਿਆਰੀ 'ਚ ਆ ਉਹਨਾਂ ਕੋਲ, ਤੇ ਫਾਈਨਲ ਜਿਹੜਾ ਉਹ ਕਰ ਲਾਂਗੇ ਆਪਾਂ। ਗਿਆਰਾਂ ਵਜੇ ਮੀਟਿੰਗ ਵਿੱਚ ਆਪਾਂ ਜ਼ਰੂਰ ਪਹੁੰਚਾਂਗੇ ਉੱਥੇ।
ਪੰਕਜ ਸਾਹਿਬ, ਲੱਗਦਾ ਹੈ ਕਿ ਮੌਸਮ ਸਾਫ਼ ਹੋਣ ਦੇ ਨਾਲ ਮੀਟਿੰਗਾਂ ਦੇ ਵੀ ਕੋਈ ਸਿੱਟੇ ਨਿਕਲਣੇ ਸ਼ੁਰੂ ਹੋ ਜਾਣਗੇ ਹੁਣ, ਕਿਉਂਕਿ ਮੀਟਿੰਗ ਬੜੀ ਅਹਿਮ ਆ। ਇਸ ਮੀਟਿੰਗ 'ਚ ਤੈਅ ਕੀਤਾ ਜਾਏਗਾ ਕਿ ਜਿਹੜੀ ਅਗਲੀ ਰੂਪਰੇਖਾ ਕੀ ਹੋਵੇਗੀ, ਇਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਸਾਫ਼ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਦੇਖੋ, ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜਾ ਨਾਨ ਪੋਲੀਟੀਕਲ ਮੋਰਚਾ ਉਹ ਏਕਤਾ ਦਾ ਹਾਮੀ ਹੈਗਾ, ਔਰ ਇਹਦੇ ਵਿੱਚ ਸਮੇਂ-ਸਮੇਂ ਤੇ ਕੇ ਐਮ ਐਮ ਨੇ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ। ਐਸ ਕੇ ਐਮ ਦੀ ਸਾਰੀ ਲੀਡਰਸ਼ਿਪ ਨਾਲ ਉਹਨਾਂ ਦੀ ਪਟਿਆਲੇ ਵਿੱਚ ਵੀ ਮੀਟਿੰਗ ਹੋਈ, ਹਾਲਾਂਕਿ ਦੋਨਾਂ ਫੋਰਮਾਂ ਦੀ ਸਹਿਮਤੀ ਨਾਲ ਕੇ ਐਮ ਐਮ ਗਿਆ ਸੀ। ਮੈਂ ਸਮਝਦਾ ਵੀ ਏਕਤਾ ਹੋਣੀ ਵੀ ਬਹੁਤ ਜ਼ਰੂਰੀ ਆ। ਸੋ ਸਮੇਂ-ਸਮੇਂ ਤੇ ਸਰਕਾਰਾਂ ਦੇ ਜਿਹੜੇ ਸਵਾਲ ਆ ਉਹਨਾਂ ਨੂੰ ਬਿਲਕੁਲ ਲੱਗਦਾ ਵੀ ਅੱਜ ਜਵਾਬ ਮਿਲੂਗਾ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਉਹ ਕਲੀਅਰ ਵੀ ਹੋਣਗੀਆਂ ਔਰ ਮੋਰਚੇ ਨੂੰ ਹੋਰ ਤਿੱਖਾ ਵੀ ਕਰਿਆ ਜਾਊਗਾ, ਤਾਂ ਹੋਊਗਾ ਵੀ ਹੈਗਾ। ਮੈਂ ਸਮਝਦਾ ਉਹਦੇ ਵਿੱਚ ਰਾਤ ਅਸੀਂ ਤੁਹਾਡੇ ਲੇਟ ਰਾਤ ਸਾਡੀ ਮੀਟਿੰਗ ਚੱਲੀ ਆ, ਉਹਦੇ ਵਿੱਚ ਜਿਵੇਂ ਵੀ ਅਸੀਂ ਦਸ ਆਗੂ ਸਾਹਿਬਾਨ ਕਿਹਾ ਸੀਗਾ, ਜਿਵੇਂ ਪੰਜ ਕੇ ਐਮ ਐਮ ਤੋਂ ਔਰ ਪੰਜ ਆਗੂ S K M non political ਤੋਂ। ਸੋ ਮੈਂ ਸਮਝਦਾ ਉਹਦੇ ਵਿੱਚ ਵਾਧਾ ਵੀ ਹੋ ਸਕਦਾ। ਜਿਹੜੀ ਗੱਲ ਹਰਦੋ ਝੰਡੇ ਸਾਹਿਬ ਕਹਿ ਕੇ ਗਏ, ਦੇਖੋ ਸਾਡਾ ਜਰਨੈਲ ਹੈ। ਅੱਜ ਘਰ ਘਰ ਗੱਲ ਚੱਲ ਗਈ ਆ, ਐਮਐਸਪੀ ਦੀ ਗੱਲ ਹੋ ਰਹੀ ਆ, ਤਾਂ jagjit singh dallewal ਸਾਹਿਬ ਅੱਜ ਉਣੰਜਾਵੇਂ ਦਿਨ ਚ ਹੈਗੇ ਆ, ਕਿਉਂਕਿ ਕੋਈ ਵੀ ਅਸੀਂ ਮੀਟਿੰਗ ਕਰਦੇ ਆ, ਅਪਡੇਟ ਉਹਦਾ ਕੀ ਆ ਮੀਟਿੰਗ ਦਾ, ਉਹਦਾ ਸਾਰਾ ਕੁਝ ਸਾਨੂੰ ਉਹਨਾਂ ਨੂੰ ਦੱਸਦੇ ਆ, ਕਿਉਂਕਿ ਜੋ ਇਨਸਾਨ ਨੇ ਉਣੰਜਾ ਦਿਨ ਤੋਂ ਸਾਰਾ ਕੁਝ ਛੱਡਿਆ ਹੈਗਾ, ਅੱਜ ਉਹ ਕਿੱਥੇ ਪੀਕ ਤੇ ਲੈ ਗਿਆ ਪੂਰੇ ਭਾਰਤ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ। ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਵੀ ਖਨੌਰੀ ਦਾ ਪਤਾ ਹੈਗਾ। ਸੋ ਮੈਂ ਸਮਝਦਾ ਜਿਹੜਾ ਸਾਡੇ ਪੰਜ ਆਗੂਆਂ ਨੇ ਜਾਣਾ ਸੀ ਉਹਨਾਂ 'ਚ ਵਾਧਾ ਹੋ ਸਕਦਾ, ਔਰ ਚਾਰ ਦੇ ਨਾਂ ਲੈ ਲਏ, ਹੋਰ ਵੀ ਹੁਣ dallewal ਸਾਹਿਬ ਕੋਲ ਜਾਵਾਂਗੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ।
ਮਤਲਬ ਇਹ ਗਿਣਤੀ ਹੈ ਜਿਹੜੀ ਇਹ ਪਹਿਲਾਂ ਦਸ ਸੀਗੀ ਟੋਟਲ ਦੋਨਾਂ ਪਾਸਿਆਂ ਦੀ ਪੰਜ ਪੰਜ, ਹੁਣ ਇਹ ਦਸ ਤੋਂ ਪੰਦਰਾਂ ਵੀ ਹੋ ਸਕਦੀ ਹੈ, ਉਸ ਤੋਂ ਜ਼ਿਆਦਾ ਵੀ ਹੋ ਸਕਦੀ ਹੈ।
ਨਹੀਂ, ਇਹ ਪੰਜ ਦਸ ਤੋਂ ਗਿਆਰਾਂ ਜਾਂ ਬਾਰਾਂ ਵੀ ਹੋ ਸਕਦੀ ਆ, ਇਸ ਤੋਂ ਜ਼ਿਆਦਾ ਤਾਂ ਖੈਰ ਨਹੀਂ ਹੋ ਸਕਦੀ, ਗਿਆਰਾਂ ਤੋਂ ਬਾਰਾਂ ਵੀ ਹੋ ਸਕਦੀ ਆ। ਸੋ ਮੈਂ ਸਮਝਦਾ ਪੋਜ਼ਿਟਿਵ ਸੋਚ ਹੈਗੀ ਆ। ਦੇਖੋ ਜੀ, ਸਾਡਾ ਕੋਈ ਈਗੋ ਨਹੀਂ ਹੈਗੀ ਕਿਸੇ 'ਚ ਵੀ, ਸਾਡੇ ਵਿਚਾਰਾਂ ਨੂੰ ਇੱਕ ਸਾਈਡ ਤੇ ਛੱਡ ਦਿਓ। dallewal ਸਾਹਿਬ ਦੀ ਸਿਹਤ, dallewal ਸਾਹਿਬ ਦੀ ਜ਼ਿੰਦਗੀ, ਜਿਹਨੇ ਚਾਲੀ ਪੰਤਾਲੀ ਸਾਲ ਲਾਇਆ ਇਹਦੇ ਵਿੱਚ ਕਿਸਾਨੀ ਦੀ ਸੇਵਾ ਲਈ, ਔਰ ਕਿੱਥੇ ਪੀਕ ਤੇ ਲੈ ਗਏ ਆ, ਜਿਹੜੀ ਗੱਲ ਮੈਂ ਮੈਂ ਸਮਝਦਾ ਵੀ ਬਹੁਤ ਵੱਡੀ ਗੱਲ ਆ। ਉਹ ਸਾਰੀਆਂ ਚੀਜ਼ਾਂ ਨੂੰ ਪਿੱਛੇ ਸਾਈਡ ਤੇ ਛੱਡ ਕੇ ਸਾਨੂੰ ਏਕਤਾ ਵੱਲ ਕਦਮ ਵੱਧ ਵੀ ਰਹੇ ਨੇ, ਤੇ ਬਾਕੀ ਜੇ ਕੋਈ ਮਾੜਾ ਮੋਟਾ ਕੋਈ ਕਸਰ ਮਸਰ ਹੈਗੀ, ਉਹ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ।
ਸਭ ਤੁਹਾਨੂੰ ਲੱਗਦਾ ਨਹੀਂ ਵੀ ਹੁਣ ਜਿਹੜੀਆਂ ਚੀਜ਼ਾਂ ਉਹ ਰਿਐਲਿਟੀ ਦੇ ਵਿੱਚ ਦਿਖਣੀਆਂ ਸ਼ੁਰੂ ਹੋ ਗਈਆਂ? ਪਹਿਲਾਂ ਦਾਅਵੇ ਬਹੁਤ ਕੀਤੇ ਜਾਂਦੇ ਸੀਗੇ, ਸਾਰੇ ਇੱਕ ਇਕੱਠਾ ਹੈਗੇ ਆ, ਲੇਕਿਨ ਉਹ ਧਰਾਤਲ ਉੱਤੇ ਦਿਖਾਈ ਨਹੀਂ ਦਿੰਦੇ ਸੀ, ਗਾਹੇ ਬਗਾਹੇ ਬਿਆਨਬਾਜ਼ੀਆਂ ਵੀ ਆ ਜਾਂਦੀਆਂ ਸੀਗੀਆਂ। ਲੇਕਿਨ ਇਹ ਮੀਟਿੰਗ ਤੋਂ ਬਾਅਦ ਇਹ ਇੱਕ ਮਾਈਲਸਟੋਨ ਹੋਏਗਾ, ਉਸ ਤੋਂ ਬਾਅਦ ਇਸ ਚੀਜ਼ਾਂ ਦਾ ਸਮੀਕਰਨ ਬਦਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਵੱਖ-ਵੱਖ ਇਸ ਚੀਜ਼ 'ਚ ਮੀਟਿੰਗ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਣਗੀਆਂ, ਕਿਉਂਕਿ ਜੇਕਰ ਪ੍ਰੋਟੈਸਟ ਨੂੰ ਤੇਜ਼ ਕਰਨਾ, ਕਿਸ ਤਰ੍ਹਾਂ ਕਰਨਾ, ਕਿਹੜੇ-ਕਿਹੜੇ ਤਰੀਕੇ ਦੇ ਨਾਲ ਕਰਨਾ, ਕਿੱਥੇ ਕੀਤਾ ਜਾਵੇਗਾ, ਜਾਂ ਇੱਥੇ ਆ ਕੇ ਉਹ ਬੈਠਣਗੇ ਜਾਂ ਕੋਈ ਹੋਰ ਚੀਜ਼ ਨੂੰ ਅਪਣਾਇਆ ਜਾਏਗਾ। ਤੁਹਾਨੂੰ ਨਹੀਂ ਲੱਗਦਾ ਵੀ ਹੁਣ ਉਹ ਚੀਜ਼ਾਂ ਦੇ ਵਿੱਚ ਥੋੜੀ ਜ਼ਿਆਦਾ ਪੋਜ਼ਿਟਿਵਿਟੀ ਆ ਰਹੀ ਹੈ?
ਦੇਖੋ, ਇਹ ਗੱਲ ਬਿਲਕੁਲ ਜਿਹੜੀ ਤੁਸੀਂ ਕਹੀ ਆ ਬੜੀ ਇੰਪੋਰਟੈਂਟ ਗੱਲ ਹੈਗੀ ਆ। ਜਿਵੇਂ ਉਹਨਾਂ ਨੇ ਪੰਦਰਾਂ ਤਰੀਕ ਦੀ ਐਸਕੇਐਮ ਨੇ ਰੱਖੀ ਸੀਗੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉਹ ਤੋਂ ਬਾਅਦ ਸਾਡੇ ਦੋਨਾਂ ਫੋਰਮਾਂ ਨੇ ਉਹਨਾਂ ਨੂੰ ਰਿਕੁਐਸਟ ਕੀਤੀ dallewal ਸਾਹਿਬ ਦੀ ਸਿਹਤ ਨੂੰ ਦੇਖ ਕੇ, ਕਿਉਂਕਿ ਸਾਡੇ ਲਈ ਤਾਂ ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਆ। ਦੇਖੋ, ਕੀਲੇ ਇੱਥੇ ਕਿਸੇ ਦੇ ਨਹੀਂ ਗੱਡੇ ਹੋਏ, ਕਿਸੇ ਨੇ ਕਦੋਂ ਕੂਚ ਕਰ ਜਾਣਾ ਇਸ ਦੁਨੀਆ ਤੇ ਕੋਈ ਪਤਾ ਨਹੀਂ, ਪਰ ਜਿਸ ਪੋਜੀਸ਼ਨ 'ਚ dallewal ਸਾਹਿਬ ਆ, ਉਹ ਹਰ ਮਿੰਟ ਲਈ ਹਰ ਸਕਿੰਟ ਸਾਡੇ ਤੇ ਕਦੋਂ ਕਿਹਾ ਜਾ ਸੁਨੇਹਾ ਆ ਜਾਣਾ, ਕੀ ਹੋ ਜਾਣਾ, ਉਹ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਅਸੀਂ ਜਿਹੜੀ ਉਹਨਾਂ ਨੂੰ ਚਿੱਠੀ ਲਿਖੀ ਸੀ ਐਸਕੇਐਮ ਨੂੰ, ਤੇ ਉਹਨਾਂ ਨੇ ਵਾਪਸੀ ਜਦੇ ਸਾਨੂੰ ਜਵਾਬ ਦੇ ਦਿੱਤਾ ਸੀਗਾ। ਉਹਨਾਂ ਨੇ ਜਿਹੜੀ ਅਸੀਂ ਰਿਕੁਐਸਟ ਕੀਤੀ ਮੀਟਿੰਗ ਜਲਦੀ ਕਰੀ ਜਾਵੇ ਔਰ ਉਹਦੀ ਜਗ੍ਹਾ ਚੇਂਜ ਕੀਤੀ ਜਾਵੇ। ਦੇਖੋ, ਜਿਹੜਾ ਤੁਸੀਂ ਉਹ ਤੋਂ ਜੋ ਨਿਕਲਦੀ ਆ ਗੱਲ ਹੈਗੀ ਆ, ਜਿਹੜੀ ਹੁਣ ਤੁਹਾਡੇ ਨਾਲ dallewal ਸਾਹਿਬ ਦੀ ਗੱਲ ਕੀਤੀ ਆ, ਉਹਨਾਂ ਨੂੰ ਪੁੱਛਿਆ ਜਾਊਗਾ। ਉਹ ਬਹੁਤ ਸਾਰੀਆਂ ਚੀਜ਼ਾਂ ਮੋਰਚੇ ਚੋਂ ਨਿਕਲਣਾ ਇੱਕ ਬੜਾ ਇੱਕ ਇੱਕ ਸਕਿੰਟ ਅਸੀਂ ਮੋਰਚੇ ਤੋਂ ਬਾਹਰ ਨਹੀਂ ਜਾ ਸਕਦੇ। ਦੇਖੋ, ਲੜਾਈ ਨੂੰ ਅੱਗੇ ਤੇਜ਼ ਕਰਨ ਲਈ ਅਸੀਂ ਤਾਂ ਹੀ ਰਿਕੁਐਸਟ ਕੀਤੀ, ਉਹਨਾਂ ਨੇ ਰਿਕੁਐਸਟ ਮੰਨੀ, ਤੇਰਾਂ ਦੀ ਮੀਟਿੰਗ ਰੱਖਤੀ ਪਾਤੜਾਂ ਦੇ ਵਿੱਚ। ਸੋ ਮੈਂ ਸਮਝਦਾ ਬਹੁਤ ਪੋਜ਼ਿਟਿਵ ਗੱਲ ਹੋ ਰਹੀ ਆ, ਲੱਗਦਾ ਵੀ ਹੈ ਵੀ ਅੱਗੇ ਜਿਵੇਂ ਆ ਤਾਲਮੇਲ 'ਚ ਜਿਵੇਂ ਵੀ ਹੋਊਗਾ ਤਾਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਪ੍ਰੈਸ ਹੋਊਗੀ, ਜੋ ਗੱਲ
ਆਖਰੀ ਸਵਾਲ ਆ, ਤੁਸੀਂ ਕਿਹਾ ਮੋਰਚੇ ਆ ਇਸ ਵਕਤ ਬੜਾ ਅਹਿਮ ਹੈ, ਮੋਰਚੇ ਨੂੰ ਛੱਡ ਕੇ ਨਹੀਂ ਜਾਇਆ ਜਾ ਸਕਦਾ। ਆ ਕੀ ਇਹ ਗੱਲਬਾਤ ਵੀ ਉੱਥੇ ਹੋਏਗੀ ਕਿ ਇਸੇ ਮੋਰਚੇ ਨੂੰ ਹੋਰ ਵੱਡਾ ਕੀਤਾ ਜਾਵੇ, ਹੋਰ ਸਖਤ ਕੀਤਾ ਜਾਵੇ, ਜਾਂ ਹੋਰ ਜਗ੍ਹਾ ਦੇ ਉੱਤੇ ਜੇਕਰ ਮੋਰਚੇ ਖੁੱਲ੍ਹ ਜਾਣਗੇ ਫਿਰ ਉਹਦੀ ਰੂਪਰੇਖਾ ਕੀ ਹੋਵੇਗੀ? ਕਿਉਂਕਿ ਤੁਸੀਂ ਤਾਂ ਇਹੀ ਚਾਹੋਗੇ ਨਾ ਇਸ ਮੋਰਚੇ ਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ ਜਾਵੇ।
ਦੇਖੋ, ਇਹ ਪਤਾ ਕੀ ਹੋਊਗਾ ਜੀ, ਦੇਖੋ ਪਹਿਲਾਂ ਜਿਹੜੀ ਸਪੋਰਟ ਸੀਗੀ ਜਾਂ ਕਿਸੇ ਤਰੀਕੇ ਨਾਲ ਸਪੋਰਟ ਉਹਨੂੰ ਕਹਿ ਲਈਏ, ਜਦੋਂ ਅਸੀਂ ਕੋਈ ਕਾਲ ਦਿੱਤੀ ਉਹਨਾਂ ਨੇ ਉਹ 'ਤੇ ਪਹਿਰਾ ਦਿੱਤਾ ਜਾਂ ਹੋਰ ਤਰੀਕੇ ਨਾਲ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਜਦੋਂ ਦੋਨੋਂ ਫੋਰਮ ਸਾਡੇ ਬੈਠਣਗੇ, ਉਧਰ K M S K M ਬੈਠੂਗਾ, ਉਹਦੇ ਵਿੱਚ ਸਾਰੀਆਂ ਚੀਜ਼ਾਂ ਤੈਅ ਹੋਣਗੀਆਂ, ਕਿਉਂਕਿ ਮੋਰਚੇ ਨੂੰ ਕਿਵੇਂ ਤਿੱਖਾ ਕੀਤਾ ਜਾ ਸਕਦਾ, ਸਾਰਿਆਂ ਨੂੰ ਤਜਰਬਾ ਹੈਗਾ, ਸਾਰੇ ਬੜੇ ਸੀਨੀਅਰ, ਸਭ ਤੋਂ ਮੇਰੇ ਤੋਂ ਤਾਂ ਸਾਰੇ ਬਹੁਤ ਸੀਨੀਅਰ ਆਗੂ ਹੈਗੇ ਆ।
ਜੀ ਜੀ ਮਨਪ੍ਰੀਤ। ਹੂੰ
ਸੋ ਉਸ ਤੋਂ ਨਿਕਲ ਕੇ ਜਿਹੜੀ ਚੀਜ਼ ਆਊਗੀ ਕਿਵੇਂ ਤਿੱਖਾ ਕੀਤਾ ਸਰਕਾਰ ਤੇ ਸੈਂਟਰ ਸਰਕਾਰ ਤੇ ਕਿਵੇਂ ਪ੍ਰੈਸ਼ਰ ਬਣਾਇਆ ਜਾਊਗਾ, ਉਹੋ ਜਿਹੇ ਫੈਸਲੇ ਲਏ ਜਾਣਗੇ।
ਜੀ ਜੀ
ਧੰਨਵਾਦ, ਧੰਨਵਾਦ। ਸੋ ਗੌਰਵ, ਜੇਕਰ ਗੱਲ ਕੀਤੀ ਜਾਵੇ ਤਾਂ ਗਿਆਰਾਂ ਵਜੇ ਪਾਤੜਾਂ ਦੇ ਵਿੱਚ ਮੀਟਿੰਗ ਹੋਣੀ ਆ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੋਰਚੇ ਨੂੰ ਕਿੱਦਾਂ ਤਿੱਖਾ ਕੀਤਾ ਜਾਵੇਗਾ ਉਸ ਮੀਟਿੰਗ ਦੇ ਵਿੱਚ ਵਿਚਾਰਿਆ ਜਾਵੇਗਾ। ਸੁਭਾਵਿਕ ਜਿਹੀ ਗੱਲ ਹੈ, ਅੱਜ ਇਸ ਮੀਟਿੰਗ ਦੇ ਬੜੇ ਅਹਿਮ ਮਾਇਨੇ ਰੱਖੇ ਜਾ ਸਕਦੇ ਨੇ, ਦੇਖੇ ਵੀ ਜਾ ਸਕਦੇ ਨੇ, ਤੇ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਬਾਹਰ ਆਵੇਗਾ ਉਹ ਵੀ ਬੜੀ ਅਹਿਮ ਗੱਲ ਹੋਵੇਗੀ, ਕਿਉਂਕਿ ਉਸ ਤੋਂ ਬਾਅਦ ਹੀ ਸਾਰੀ ਰੂਪਰੇਖਾ ਜੋ ਇਸ ਵਕਤ ਖਨੌਰੀ ਦੇ ਵਿੱਚ ਮੋਰਚਾ ਚੱਲਦਾ ਪਿਆ ਉਸ ਨੂੰ ਲੈ ਕੇ ਵੀ ਸਾਫ਼ ਹੋ ਜਾਵੇਗੀ।
ਹੂੰ ਬਿਲਕੁਲ
ਜੀ ਗੌਰਵ।
ਜੀ ਬਿਲਕੁਲ, ਤਾਂ ਸ਼ੁਕਰੀਆ ਮਨਪ੍ਰੀਤ, ਤੁਸੀਂ ਨਜ਼ਰ ਬਣਾਏ ਰੱਖੋ, ਅੱਗੇ ਵੀ ਅਪਡੇਟ ਤੁਹਾਡੇ ਤੋਂ ਲੈਂਦੇ ਰਹਾਂਗੇ। ਖਾਸ ਤੌਰ ਤੇ ਪਾਤੜਾਂ ਦੇ ਵਿੱਚ ਜਦੋਂ ਮੀਟਿੰਗ ਸ਼ੁਰੂ ਹੁੰਦੀ ਹੈ, ਪੰਜ ਪੰਜ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਸੀ, ਪਰ ਜਿਸ ਤਰੀਕੇ ਨਾਲ ਆਗੂ ਮਨਪ੍ਰੀਤ ਦੇ ਨਾਲ ਜੁੜੇ, ਹਰਦੋ ਝੰਡੇ ਵੀ ਜੁੜੇ ਸਨ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਪੰਜ ਤੋਂ ਜ਼ਿਆਦਾ ਵੀ ਗਿਣਤੀ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਨਾਮ ਤਕਰੀਬਨ ਫਾਈਨਲ ਨੇ, ਇੱਕ ਮੈਂ ਜਾ ਰਿਹਾ, ਅਭਿਮਨਿਊ ਕੋਹਾੜ ਵੀ ਜਾਏਗਾ ਤੇ ਇੱਕ ਦੋ ਹੋਰ ਲੀਡਰਾਂ ਦਾ ਉਹਨਾਂ ਨੇ ਨਾਮ ਲਿਆ। ਹਾਲਾਂਕਿ ਕੁੱਲ ਮਿਲਾ ਕੇ ਬਿਲਕੁਲ ਪਿਕਚਰ ਕਲੀਅਰ ਨਹੀਂ ਹੈ ਕਿ ਕੌਣ-ਕੌਣ ਸ਼ਾਮਿਲ ਹੋ ਰਿਹਾ, ਪਰ ਜੋ ਮੈਂ ਪਹਿਲਾਂ ਕਿਆਸ ਲਗਾ ਰਿਹਾ ਸੀ ਕਿ ਅਭਿਮਨਿਊ ਕੋਹਾੜ, ਕਾਕਾ ਕੋਟੜਾ, ਹਰਦੋ ਝੰਡੇ, ਉਧਰੋਂ ਪੰਧੇਰ, ਸੁਰਜੀਤ ਫੂਲ, ਮਨਜੀਤ ਰਾਏ, ਇਹ ਹੋ ਸਕਦਾ ਕਿ ਸਾਰੇ ਆਗੂ ਉੱਥੇ ਨਜ਼ਰ ਆਉਣ। ਸਿਰਸਾ ਵੀ ਨਜ਼ਰ ਆ ਰਹੇ ਨੇ, ਹੋ ਸਕਦਾ ਕਿ ਉਹ ਵੀ ਮੀਟਿੰਗ ਦੇ ਵਿੱਚ ਉੱਥੇ ਨਜ਼ਰ ਆਉਣ। ਹਾਲਾਂਕਿ dallewal ਸਾਹਿਬ ਬਿਲਕੁਲ ਸਿਹਤਯਾਬ ਹੁੰਦੇ ਤਾਂ ਉਹ ਵੀ ਉਸ ਮੀਟਿੰਗ ਦੇ ਵਿੱਚ ਜ਼ਰੂਰ ਹੁੰਦੇ, ਪਰ ਉਹਨਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੂੰ ਤਾਂ ਸਟੇਜ ਦੇ ਉੱਤੇ ਨਹੀਂ ਲਿਆਇਆ ਜਾਂਦਾ, ਤਾਂ ਮੀਟਿੰਗ ਦੇ ਵਿੱਚ ਤਾਂ ਉਹ ਨਹੀਂ ਜਾਣਗੇ, ਇਹ ਤਾਂ ਕਲੀਅਰ ਹੈ। ਪਰ ਹਾਂ, ਜਿਵੇਂ ਕਿਸਾਨ ਆਗੂ ਜ਼ਿਕਰ ਕਰ ਰਹੇ ਸੀ ਕਿ ਅਸੀਂ ਜਾ ਕੇ ਗੱਲਬਾਤ ਕਰਾਂਗੇ ਜਿਹੜਾ dallewal ਸਾਹਿਬ ਦੇ ਨਾਲ ਕਿ ਤੁਹਾਡਾ ਕੋਈ ਜਿਹੜੀ ਉੱਥੇ ਗੱਲ ਰੱਖਣੀ ਹੋਵੇ, ਤੁਹਾਡਾ ਕੋਈ ਸੰਦੇਸ਼ ਉਹਨਾਂ ਨੂੰ ਦੇਣਾ ਹੋਵੇ, ਜਾਂ ਫਿਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਇਸ ਸ਼ਖਸ ਨੂੰ ਜ਼ਰੂਰ ਲੈ ਕੇ ਜਾਓ, ਤਾਂ ਉਹ ਦੇਖਣਾ ਹੋਵੇ।